ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਅੱਜ ਦੀ ਆਪਣੀ ਜਿਹੜੀ ਵੀਡੀਓ ਆ ਸ਼ੁਰੂ ਕਰਨ ਲੱਗੇ, ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਇੱਕ ਚੰਗੇ ਜਿਹੇ ਕਮੈਂਟ ਨਾਲ ਜਿਹੜੀ ਆ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬਹੁਤ ਹੀ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ, ਹਮੇਸ਼ਾ ਭੈਣਾਂ ਦੇ ਚੰਗੇ ਚੰਗੇ ਕਮੈਂਟ ਆਉਂਦੇ ਆ। ਤੇ ਅੱਜ ਦਾ ਜਿਹੜਾ ਕਮੈਂਟ ਆ ਸਾਡੀ ਭੈਣ, ਉਹ ਆ ਸਾਨੂੰ ਭੈਣ ਸਾਡੀ ਬਲਵੀਰ ਕੌਰ ਨੇ ਕੀਤਾ। ਉਹਨਾਂ ਨੇ ਕਿਹਾ ਕਿ ਭੈਣ, ਤੁਹਾਡੀਆਂ ਵੀਡੀਓ ਦੀ ਸਾਨੂੰ ਹਮੇਸ਼ਾ ਜਿਹੜੀ ਉਡੀਕ ਰਹਿੰਦੀ ਆ, ਤੁਹਾਡੀਆਂ ਵੀਡੀਓ ਜਿਹੜੀਆਂ ਬਹੁਤ ਹੀ ਵਧੀਆ ਤੇ ਬੜੀਆਂ ਚੰਗੀਆਂ ਹੁੰਦੀਆਂ ਵਾ ਤੇ ਅਸੀਂ ਹਮੇਸ਼ਾ ਤੁਹਾਡਾ ਜਿਹੜਾ ਵਾ ਵੀਡੀਓ ਦਾ ਇੰਤਜ਼ਾਰ ਕਰਦੇ ਰਹਿੰਦੇ ਆ। ਤੇ ਭੈਣ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ। ਤੇ ਅੱਜ ਦੀ ਆਪਣੀ ਵੀਡੀਓ ਵੀ ਜਿਹੜੀ ਆ ਉਹ ਵੀ ਆਪਾਂ ਫੇਸ ਦੇ ਅਕੋਰਡਿੰਗ ਹੀ ਲੈ ਕੇ ਆਏ ਆ। ਹਮੇਸ਼ਾ ਆਪਾਂ ਜਿਹੜੀ ਆ ਘਰ ਤੋਂ ਘਰੇਲੂ ਚੀਜ਼ਾਂ ਦੇ ਨਾਲ ਆਪਾਂ ਕਿਸ ਤਰ੍ਹਾਂ ਆਪਣੀ ਰਸੋਈ ਤੋਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਆਪਣਾ ਜਿਹੜਾ ਵਾ ਚਿਹਰੇ ਨੂੰ ਸੋਹਣਾ ਬਣਾ ਸਕਦੇ ਆ, ਆਪਣੀ ਸਕਿਨ ਨੂੰ ਵਧੀਆ ਗਲੋ ਦੇ ਸਕਦੇ ਆ, ਬਿਨਾਂ ਪਾਰਲਰ ਤੋਂ ਗਿਆਂ, ਬਿਨਾਂ ਕਿਸੇ ਫੇਸ਼ੀਅਲ ਤੋਂ ਬਿਨਾਂ, ਬਿਨਾਂ ਕਿਸੇ ਬਲੀਚ ਤੋਂ ਬਿਨਾਂ, ਅਸੀਂ ਪੈਸੇ ਵੀ ਨਹੀਂ ਖਰਚਾ ਹੁੰਦੇ ਔਰ ਆਪਾਂ ਬਿਲਕੁਲ ਹੀ ਇੱਕਦਮ ਜਿਹੜਾ ਵਾ ਜ਼ੀਰੋ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਜ਼ੀਰੋ ਖਰਚੇ ਤੇ ਆਪਾਂ ਤੁਹਾਨੂੰ ਹਮੇਸ਼ਾ ਚੀਜ਼ਾਂ ਦੱਸਦੇ ਆ ਕਿ ਜਿਸ ਤਰ੍ਹਾਂ ਸਾਡੀਆਂ ਰਸੋਈ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਰਸੋਈ ਦੇ ਵਿੱਚ ਕਿਹੜਾ ਸਮਾਨ ਸਾਡੇ ਕਿਸ ਕੰਮ ਦਾ ਵਾ। ਮੌਸਮ ਥੋੜ੍ਹਾ ਬਦਲਣ ਡਿਆ ਵਾ ਤੇ ਥੋੜ੍ਹਾ ਜਿਹਾ ਮੌਸਮ ਬਦਲਣ ਦੇ ਨਾਲ ਨਾਲ ਜਿਹੜਾ ਵਾ ਸਰਦੀ ਦਾ ਮੌਸਮ ਆਉਂਦਾ ਤੇ ਜਿਹੜਾ ਸਾਡਾ ਜਦੋਂ ਵੈਦਰ ਚੇਂਜ ਹੁੰਦਾ ਵਾ ਤੇ ਉਦੋਂ ਹਮੇਸ਼ਾ ਸਾਨੂੰ ਥੋੜ੍ਹੀ ਬਹੁਤੀ ਸਰਦੀ ਸਟਾਰਟਿੰਗ 'ਚ ਹੋ ਜਾਂਦੀ ਹੈ ਨਾ। ਤੇ ਮੈਨੂੰ ਵੀ ਕੁਛ ਇੱਦਾਂ ਦਾ ਹੀ ਲੱਗਣ ਡਿਆ, ਹਜੇ ਹੋਈ ਨਹੀਂ ਹੈ, ਸ਼ਾਇਦ ਹੋ ਜੇ ਲੱਗਣ ਡਿਆ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਬਾਕੀ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਸੀ, ਕਈਆਂ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਭੈਣੇ ਤੁਸੀਂ ਬੜੇ ਦਿਨਾਂ ਤੋਂ ਸਾਨੂੰ ਵੀਡੀਓ ਨਹੀਂ ਪਾਉਂਦੇ, ਅਸੀਂ ਤੁਹਾਡੀਆਂ ਵੀਡੀਓ ਦਾ ਇੰਤਜ਼ਾਰ ਕਰਦੇ। ਤੇ ਭੈਣਾਂ ਸਹੀ ਗੱਲ ਤੁਸੀਂ ਕਹੀ ਕਿ ਅਸੀਂ ਬੜੇ ਦਿਨ ਵਿੱਚ ਵੀਡੀਓ ਨਹੀਂ ਸੀ ਪਾਈਆਂ। ਤੇ ਹੁਣ ਆਪਾਂ ਜਿਹੜੀ ਆਪਣੀ ਵੀਡੀਓ ਆ ਹਮੇਸ਼ਾ ਕੰਟੀ ਚਾਲੂ ਹੀ ਰੱਖਾਂਗੇ। ਆਪਾਂ ਜਦੋਂ ਵੀ ਵੀਡੀਓ ਬਣਾਉਂਦੇ ਹਾਂ, ਜਦੋਂ ਵੀ ਪਾਉਂਦੇ ਹਾਂ ਤੇ ਨਾਲ ਦੀ ਨਾਲ ਹੀ ਆਪਾਂ ਜਿਹੜੀ ਵੀਡੀਓ ਅਪਲੋਡ ਕਰ ਦਿੰਦੇ ਹਾਂ। ਪਰ ਪਿਛਲੇ ਕੁਝ ਦਿਨਾਂ 'ਚ ਅਸੀਂ ਵੀਡੀਓ ਚੰਗੀ ਤਰ੍ਹਾਂ ਬਣਾ ਹੀ ਨਹੀਂ ਪਾਏ, ਇਸੇ ਕਰਕੇ ਅਸੀਂ ਕੋਈ ਵੀ ਵੀਡੀਓ ਅਪਲੋਡ ਨਹੀਂ ਕੀਤੀ। ਸਗੋਂ ਕਿ ਕੁਛ ਹਜੇ ਪਹਿਲਾਂ ਦੀਆਂ ਜਿਹੜੀਆਂ ਵਾ ਬਣੀਆਂ ਹੋਈਆਂ ਵੀਡੀਓ ਸਾਡੇ ਕੋਲ ਵੀ ਪਈਆਂ ਵਾ, ਜਿਹੜੀਆਂ ਕਿ ਸਾਡੇ ਕੋਲ ਟਾਈਮ ਨਹੀਂ ਲੱਗਾ ਕਿ ਅਸੀਂ ਤੁਹਾਨੂੰ ਵੀਡੀਓ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਤੇ ਆਪਾਂ ਹੁਣ ਬਿਲਕੁਲ ਤੁਹਾਨੂੰ ਇੱਕਦਮ ਇੱਕ ਤੋਂ ਇੱਕ ਵੀਡੀਓ ਜਿਹੜੀ ਆ ਤੁਹਾਨੂੰ ਸਕਿਨ ਦੇ ਅਕੋਰਡਿੰਗ ਦੇਵਾਂਗੇ। ਸੋ ਵੀਡੀਓ ਸਾਡੀ ਜਦੋਂ ਚੰਗੀ ਲੱਗਦੀ ਹੁੰਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਸਾਨੂੰ ਦੱਸਦੇ ਆ ਕਿ ਸਾਡੇ ਵਿੱਚ ਜਿਹੜੀ ਕਮੀ ਪੇਸ਼ੀ ਆ ਅਸੀਂ ਉਹਨੂੰ ਕਿਸ ਤਰ੍ਹਾਂ ਸਹੀ ਕਰਨਾ ਵਾ। ਤੁਹਾਡੇ ਕਮੈਂਟਾਂ ਤੋਂ ਸਾਨੂੰ ਪਤਾ ਚੱਲ ਜਾਂਦਾ ਵਾ ਕਿ ਜੋ ਤੁਸੀਂ ਸਾਡੇ ਵਿੱਚ ਕੋਈ ਵੀ ਕਮੀ ਪੇਸ਼ੀ ਕੱਢਦੇ ਆ ਤੇ ਸਾਨੂੰ ਉਹ ਜਿਹੜਾ ਆ ਤੁਹਾਡੀ ਸਿਰ ਮੱਥੇ ਤੇ ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਜਦ ਤੱਕ ਕੋਈ ਸਾਹਮਣੇ ਵਾਲਾ ਦੱਸੇ ਨਾ ਤਦ ਤੱਕ ਪਤਾ ਵੀ ਨਹੀਂ ਲੱਗਦਾ। ਅੱਜ ਵੀ ਆਪਾਂ ਜਿਹੜੀ ਆਪਣੀ ਵੀਡੀਓ ਆ ਇੱਕਦਮ ਸਿੰਪਲ ਤੇ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਹਮੇਸ਼ਾ ਅਸੀਂ ਬਾਜ਼ਾਰ ਤੋਂ ਜਾਂ ਆਪਾਂ ਆਨਲਾਈਨ ਜਿਹੜੇ ਮਹਿੰਗੇ ਮਹਿੰਗੇ ਪ੍ਰੋਡਕਟ ਮੰਗਵਾਉਂਦੇ ਹਾਂ, ਜਿੱਦਾਂ ਮਹਿੰਗੇ ਮਹਿੰਗੇ ਸੀਰਮ ਮੰਗਵਾਉਂਦੇ ਹਾਂ ਕਿ ਸਾਡੀ ਸਕਿਨ ਦੇ ਜਿਹੜੇ ਦਾਗ ਖਤਮ ਹੋ ਜਾਣ, ਸਾਡੀ ਸਕਿਨ ਜਿਹੜੀ ਆ ਗਲੋ ਕਰਨ ਲੱਗ ਪਏ, ਤੇ ਸਾਡੇ ਆਪਣੇ ਘਰ ਦੇ ਵਿੱਚ, ਸਾਡੀ ਰਸੋਈ ਦੇ ਵਿੱਚ ਇੰਨਾ ਕੁ ਸਮਾਨ ਹੁੰਦਾ ਵਾ ਨਾ ਕਿ ਜਿਹੜਾ ਆਪਾਂ ਲਗਾ ਕੇ ਆਪਣੀ ਸਕਿਨ ਨੂੰ ਇੱਕ ਵਧੀਆ ਜਿਹਾ ਗਲੋ ਦੇ ਸਕਦੇ ਹਾਂ। ਸਿਆਣਿਆਂ ਦੀ ਕਹਾਵਤ ਨਾ, ਹਿੰਗ ਲੱਗੇ ਨਾ ਫਟਕੜੀ, ਹੈ ਨਾ, ਉਹੀ ਵਾਲੀ ਚੀਜ਼ ਆ। ਪੈਸਾ ਵੀ ਨਹੀਂ ਲੱਗਦਾ ਤੇ ਸਵਾਦ ਵੀ ਚੋਖਾ, ਹੈ ਨਾ। ਤੇ ਅੱਜ ਵੀ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਘਰੇ ਹੀ ਇੱਕ ਸੀਰਮ ਬਣਾ ਕੇ ਜਿਹੜਾ ਤਿਆਰ ਕਰਕੇ ਰੱਖ ਸਕਦੇ ਆ, ਜਿਹੜਾ ਤੁਸੀਂ ਆਪਣੇ ਫੇਸ ਤੇ ਜਿਹੜਾ ਰਾਤ ਨੂੰ ਰੋਜ਼ ਸੌਂਦੇ ਸਮੇਂ, ਜਦੋਂ ਵੀ ਤੁਸੀਂ ਰਾਤ ਨੂੰ ਸੌਣ ਲੱਗਦੇ ਆ, ਮੂੰਹ ਹੱਥ ਧੋ ਕੇ ਤੇ ਆਪਣੇ ਫੇਸ ਤੇ ਲਗਾਓ। 2 ਕੁ ਮਿੰਟ ਵਾਸਤੇ ਨਾਰਮਲ ਮਸਾਜ ਕਰਨੀ ਹੈ ਤੇ ਕਰ ਲਓ, ਨਹੀਂ ਵੀ ਕਰਨੀ ਹੈ ਤੇ ਕੋਈ ਜ਼ਰੂਰੀ ਨਹੀਂ ਗੀ। ਬਸ ਸਵੇਰੇ ਉੱਠ ਕੇ ਤੁਸੀਂ ਆਪਣਾ ਫੇਸ ਜਿਹੜਾ ਸਾਫ਼ ਕਰ ਲਓ। ਤੇ ਇਹ ਆਪਾਂ ਜਿਹੜਾ ਅੱਜ ਤੁਹਾਡੇ ਲਈ ਸੀਰਮ ਲੈ ਕੇ ਆਏ ਆ, ਇਹ ਆਪਾਂ ਬਣਾਵਾਂਗੇ ਨਾਰੀਅਲ ਦੇ ਤੇਲ ਤੋਂ। ਜਿਹੜਾ ਨਾਰੀਅਲ ਦਾ ਤੇਲ ਹੁੰਦਾ ਕੋਕੋਨਟ ਦਾ ਜਿਹੜਾ, ਉਹ ਵਧੀਆ ਨਾਰੀਅਲ ਦਾ ਸ਼ੁੱਧ ਤੇਲ ਹੁੰਦਾ ਵਾ। ਬਾਕੀ ਹੋਰ ਵੀ ਕਈ ਜਿਹੜੇ ਬ੍ਰਾਂਡ ਆਉਂਦੇ ਜਿਹਦੇ ਵਿੱਚ ਕਿ ਇਹ ਕੀਤਾ ਜਾਂਦਾ ਕਿ ਵਿੱਚ ਨਾਰੀਅਲ ਦਾ ਤੇਲ, ਪਰ ਉਹ ਨਹੀਂ ਹੁੰਦਾ। ਜਿਹੜਾ ਅਸਲ 'ਚ ਕੋਕੋਨਟ ਜਿਹੜਾ ਤੇਲ ਆ, ਉਹ ਸਭ ਤੋਂ ਵਧੀਆ ਵਾ। ਬਾਕੀ ਇਸ ਦੇ ਵਿੱਚ ਦੋ ਹੀ ਆਉਂਦੇ, ਇੱਕ ਇਹਦੇ ਵਿੱਚ ਆਹ ਨੀਲੀ ਬੋਤਲ ਆਉਂਦੀ, ਇੱਕ ਪੀਲਾ ਡੱਬਾ ਆਉਂਦਾ ਜਿਹੜਾ ਕਿ ਪੈਰਾਸ਼ੂਟ ਦਾ ਹੁੰਦਾ ਵਾ। ਜਿਸ ਤਰ੍ਹਾਂ ਪੈਰਾਸ਼ੂਟ ਵਾ, ਉਹ ਕੋਕੋਨਟ ਹੁੰਦਾ ਵਾ, ਹੈ ਨਾ। ਤੇ ਆਪਾਂ ਨਾਲ ਦੀ ਨਾਲ ਲਵਾਂਗੇ ਥੋੜ੍ਹੀ ਜਿਹੀ ਫਟਕੜੀ। ਫਟਕੜੀ ਜਿਹੜੀ ਆ, ਮੈਂ ਜਿਹੜੀ ਫਟਕੜੀ ਲਈ ਆ, ਉਹ ਮੈਂ ਪੀਸ ਕੇ ਰੱਖੀ ਹੋਈ ਆ। ਤੁਹਾਡੇ ਕੋਲ ਜੇ ਗੋਟੀ ਫਟਕੜੀ ਆ ਤੇ ਤੁਸੀਂ ਪੀਸ ਲਓ, ਜੇ ਨਹੀਂ ਆ ਤੁਸੀਂ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ 5 ਰੁਪਏ ਦੀ ਤੁਹਾਨੂੰ ਇੰਨੀ ਸਾਰੀ ਫਟਕੜੀ ਮਿਲ ਜਾਣੀ ਆ। ਇਹਦਾ ਕੋਈ ਇਹ ਨਹੀਂ ਹੁੰਦਾ ਕਿ ਇਹ ਮਤਲਬ ਕਿ ਜਿਹੜੀ ਆ ਪੁਰਾਣੀ ਆ। ਫਟਕੜੀ ਹਮੇਸ਼ਾ ਜਿਹੜੀ ਆ, ਜਿੰਨੀ ਪੁਰਾਣੀ ਹੋਵੇ ਓਨਾ ਜ਼ਿਆਦਾ ਵਧੀਆ ਫਾਇਦਾ ਕਰਦੀ ਆ। ਤੇ ਆਪਾਂ ਕੀ ਕਰਨਾ ਵਾ, ਆਪਾਂ ਇੱਕ ਇੱਥੇ ਖਾਲੀ ਸੀਸੀ ਲੈ ਲਈ ਆ, ਠੀਕ ਹੈ। ਕੱਚ ਦੀ ਮੈਂ ਖਾਲੀ ਸੀਸੀ ਲਈ ਆ। ਆਪਣੇ ਘਰਾਂ ਵਿੱਚ ਬਹੁਤ ਚੀਜ਼ਾਂ ਆਉਂਦੀਆਂ ਜਿਹਦੇ ਵਿੱਚ ਆਪਾਂ ਜਿਹੜੀਆਂ ਕੱਚ ਦੀਆਂ ਸਾਡੇ ਇਹੋ ਜਿਹੀ ਛੋਟੀਆਂ ਛੋਟੀਆਂ ਸੀਸੀਆਂ, ਜਿਹਨੂੰ ਆਪਾਂ ਜਾਰ, ਛੋਟਾ ਜਾਰ ਵੀ ਬੋਲ ਦਿੰਦੇ ਹਾਂ, ਇਹ ਖਾਲੀ ਹੋ ਜਾਂਦੀਆਂ ਤੇ ਆਪਾਂ ਬੇਕਾਰ ਸਮਝ ਕੇ ਉਹਨਾਂ ਨੂੰ ਸੁੱਟ ਦਿੰਦੇ ਹਾਂ, ਪਰ ਇਹ ਬੜੇ ਕੰਮ ਆਉਂਦੀਆਂ। ਇੱਧਰ ਆਪਾਂ ਇੱਕ ਚਮਚ ਲੈ ਲਿਆ ਵਾ। ਵੈਸੇ ਮੈਂ ਚਮਚ ਜਿਹੜਾ ਵਾ ਇੱਦਾਂ ਹੀ ਲਿਆ ਵਾ, ਪਰ ਮੈਂ ਤੁਹਾਨੂੰ ਇੱਕ ਦਿਖਾਤਾ ਕਿ ਮੇਜਰਮੈਂਟ ਜਿਹੜਾ ਹੁੰਦਾ ਚਮਚ ਦੇ ਨਾਲ ਜੇ ਤੁਸੀਂ ਕਰਨਾ ਹੋਵੇ। ਇਸ ਤਰ੍ਹਾਂ ਆਪਾਂ ਕੱਚ ਦੀ ਸੀਸੀ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਨਾਰੀਅਲ ਤੇਲ ਪਾਵਾਂਗੇ। ਨਾਰੀਅਲ ਤੇਲ ਮੈਂ ਕਿੰਨਾ ਪਾਉਣਾ, ਕੋਈ 2 ਕੁ ਚਮਚ ਦੇ ਲਾਗੇ ਬੰਨੇ, ਠੀਕ ਹੈ। ਦੇਖੋ, ਚਮਚ ਦੇ ਵਿੱਚ ਬਹੁਤ ਘੱਟ ਤੇਲ ਪੈਂਦਾ, ਇਸ ਕਰਕੇ 2 ਚਮਚ ਤੋਂ ਪਲੱਸ ਹੀ ਤੇਲ ਹੋ ਗਿਆ ਹੋਣਾ ਵਾ। ਇੱਧਰ ਆਪਾਂ ਲਈ ਆ ਫਟਕੜੀ। ਫਟਕੜੀ ਜਿਹੜੀ ਆਪਾਂ ਲਈ ਆ ਉਹ ਪੀਸੀ, ਮੇਰੀ ਫਟਕੜੀ ਜਿਹੜੀ ਉਹ ਪੀਸੀ ਹੋਈ ਹੈ। ਜੇ ਤੁਹਾਡੇ ਕੋਲ ਪੀਸੀ ਨਹੀਂ ਆ, ਤੁਸੀਂ ਏਡੀ ਛੋਟੀ ਜਿਹੀ ਢੇਲੀ ਵੀ ਲੈ ਸਕਦੇ ਹੋ, ਕਿ ਜਿੱਦਾਂ ਕੁ ਚਨਿਆਂ ਦਾ ਦਾਣਾ ਹੁੰਦਾ ਨਾ, ਕਾਲੇ ਛੋਲਿਆਂ ਦਾ ਦਾਣਾ ਹੋਵੇ ਜਾਂ ਰਾਜਮਾਂਹ ਦਾ ਦਾਣਾ ਹੋਵੇ, ਤੁਸੀਂ ਓਨੀ ਕੁ ਫਟਕੜੀ ਜਿਹੜੀ ਲੈ ਸਕਦੇ ਆ। ਉਹਨੂੰ ਤੁਸੀਂ ਕਿਸ ਤਰ੍ਹਾਂ ਕਰਨਾ, ਦੇਖੋ ਮੈਂ ਵੀ ਇੱਥੇ ਇੱਕਦਮ ਜਿਸ ਤਰ੍ਹਾਂ ਤਿੰਨ ਤੋਂ ਚਾਰ ਚੁਟਕੀਆਂ ਕਿਹਾ ਜਾਊਗਾ, ਜਿਸ ਤਰ੍ਹਾਂ ਆਪਾਂ ਚੁਟਕੀ ਭਰਦੇ ਕਿਸੇ ਚੀਜ਼ ਦੀ, ਤੇ ਤਿੰਨ ਤੋਂ ਚਾਰ ਚੁਟਕੀਆਂ ਇਹਦੇ ਵਿੱਚ ਜਿਹੜੀ ਮੈਂ ਫਟਕੜੀ ਲਈ ਆ ਪੀਸੀ ਹੋਈ, ਇਹਨੂੰ ਮੈਂ ਇਹਦੇ ਵਿੱਚ ਨਾਰੀਅਲ ਤੇਲ ਦੇ ਵਿੱਚ ਮਿਲਾ ਦੂੰਗੀ।
ਠੀਕ ਹੈ, ਇਹਨੂੰ ਮਿਲਾ ਕੇ ਆਪਾਂ ਰੱਖ ਲੈਣਾ ਵਾ, ਕੁਛ ਨਹੀਂ ਕਰਨਾ, ਕਿਸੇ ਧੁੱਪ 'ਚ ਨਹੀਂ ਰੱਖਣਾ, ਕਿਸੇ ਨੂੰ ਫਰਿੱਜ 'ਚ ਨਹੀਂ ਰੱਖਣਾ। ਇਹਨੂੰ ਤੁਸੀਂ ਨਾਰਮਲ ਜਿੱਥੇ ਮਰਜ਼ੀ ਰੱਖ ਲਓ ਜਾਂ ਜਿੱਥੇ ਮਰਜ਼ੀ ਤੁਸੀਂ ਆਪਣੇ ਬੈਗ 'ਚ ਪਾ ਕੇ ਇਹਨੂੰ ਨਾਲ ਵੀ ਖੜ ਸਕਦੇ, ਕਿਤੇ ਵੀ ਜਾਣਾ ਹੋਵੇ। ਇੱਕਦਮ ਦੇਖੋ, ਬਿਲਕੁਲ ਇਹਦਾ ਜਿਹੜਾ ਰੰਗ ਵਾ ਬਦਲ ਗਿਆ ਵਾ। ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਕੋਈ ਪਾਊਡਰ ਟਾਈਪ ਦੀ ਚੀਜ਼ ਪਾਈ, ਇਸ ਤਰ੍ਹਾਂ ਦਾ ਇਹਦਾ ਰੰਗ ਹੋ ਗਿਆ ਵਾ। ਇਸ ਤਰ੍ਹਾਂ ਜਦੋਂ ਇਹਦਾ ਰੰਗ ਹੋ ਜਾਂਦਾ ਵਾ, ਉਸ ਤੋਂ ਬਾਅਦ ਆਪਾਂ ਜਦੋਂ ਰਾਤ ਨੂੰ ਸੌਣ ਲੱਗਣਾ ਵਾ ਤੇ ਇਹਨੂੰ ਜਿਹੜਾ ਆਪਾਂ ਹੁਣ ਜਦੋਂ ਮੈਂ ਫਟਕੜੀ ਪਾਈ ਆ ਨਾ, ਤੇ ਇਹਨੂੰ ਫਟਕੜੀ ਦੇ ਜਿਹੜਾ ਭਾਵੇਂ ਪੀਸੀ ਆ, ਪਰ ਇਹਨੇ ਹਲਕਾ ਜਿਹਾ ਇਹਦੇ ਥੱਲੇ ਬਹਿ ਜਾਣਾ ਹੁੰਦਾ ਵਾ। ਜਦੋਂ ਵੀ ਤੁਸੀਂ ਲਗਾਉਣ ਲੱਗਣਾ, ਤੁਸੀਂ ਕੀ ਕਰਨਾ ਵਾ, ਲਗਾਉਣ ਦੇ ਸਮੇਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਹਿਲਾ ਲੈਣਾ। ਹਿਲਾਉਣ ਤੋਂ ਬਾਅਦ ਤੁਸੀਂ ਆਪਣੀ ਉਂਗਲ ਦੇ ਨਾਲ ਇਹਨੂੰ ਲੈਣਾ ਵਾ। ਉਂਗਲ ਦੇ ਨਾਲ ਲੈ ਕੇ ਤੁਸੀਂ ਆਪਣੇ ਚਿਹਰੇ ਤੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਲਗਾ ਲੈਣਾ ਵਾ। ਲਗਾਉਣ ਤੋਂ ਬਾਅਦ ਤੁਸੀਂ ਚਿਹਰੇ ਤੇ 2 ਮਿੰਟ ਲਈ ਇਹ ਥੋੜ੍ਹਾ ਜਿਹਾ ਚੰਗੀ ਤਰ੍ਹਾਂ, ਜਿੱਦਾਂ ਸਾਰੇ ਚਿਹਰੇ ਤੇ ਆਪਾਂ ਮਸਾਜ ਕਿਉਂ ਕਰਦੇ, ਮਲਦੇ ਕਿਉਂ ਆ? ਇਸ ਲਈ ਕਿ ਸਾਡੇ ਸਕਿਨ ਦੇ ਅੰਦਰ ਵੀ ਜਿਹੜੀ ਆ, ਜਿਹੜੀ ਅੰਦਰ ਪਰਤ ਆ, ਉਹਦੇ 'ਚ ਵੀ ਚੀਜ਼ ਚੱਲ ਜੇ। 2 ਮਿੰਟ ਲਈ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥ ਨਾਲ ਮਲ ਲੈਣਾ ਬਸ। ਬਾਕੀ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਰਾਤ ਨੂੰ ਫਿਰ ਫੇਸ ਸਾਫ਼ ਕਰਨਾ। ਫੇਸ ਤੁਸੀਂ ਸਵੇਰੇ ਉੱਠ ਕੇ ਸਾਦੇ ਪਾਣੀ ਨਾਲ ਜਿਸ ਤਰ੍ਹਾਂ ਹਮੇਸ਼ਾ ਮੂੰਹ ਧੋਂਦੇ, ਉਸ ਤਰ੍ਹਾਂ ਮੂੰਹ ਧੋ ਲਓ। ਦੇਖੋ, ਤੁਹਾਡੇ ਸਕਿਨ ਤੇ ਕੋਈ ਵੀ ਕਿਸੇ ਤਰ੍ਹਾਂ ਦੇ ਜਿਹੜੇ ਦਾਗ ਆ, ਉਹ ਸਾਰੇ ਦਾਗ ਖਤਮ ਹੋ ਜਾਊਗੇ, ਕਿਉਂਕਿ ਇਹ ਫਟਕੜੀ ਜਿਹੜੀ ਆ ਬਹੁਤ ਹੀ ਵਧੀਆ ਕੰਮ ਕਰਦੀ। ਔਰ ਜਿਹੜਾ ਨਾਰੀਅਲ ਦਾ ਤੇਲ ਵਾ, ਇਹ ਸਭ ਤੋਂ ਵਧੀਆ ਕੰਮ ਕਰਦਾ ਕਿ ਚਿਹਰੇ ਨੂੰ ਜਿਹੜਾ ਵਾ, ਸਕਿਨ ਨੂੰ ਵਾ ਬਹੁਤ ਸੋਹਣਾ ਸਾਫ਼ ਕਰਦਾ, ਜਿਸ ਤਰ੍ਹਾਂ ਕਿ ਰੰਗ ਗੋਰਾ ਕਰਨ 'ਚ, ਦਾਗ ਖਤਮ ਕਰਨ 'ਚ ਇਹ ਜਿਹੜਾ ਨੰਬਰ 1 ਤੇਲ ਆ, ਠੀਕ ਹੈ। ਬਾਕੀ ਆਪਾਂ ਹਮੇਸ਼ਾ ਜਿਹੜੇ ਨਾਰਮਲੀ ਜਿਹੜੇ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ, ਜਿਸ ਤਰ੍ਹਾਂ ਘਰ ਦੇ ਵਿੱਚ ਆਪਾਂ ਸਕਿਨ ਦਾ ਧਿਆਨ ਰੱਖ ਸਕਦੇ, ਉਹੋ ਜਿਹੀਆਂ ਚੀਜ਼ਾਂ ਤੋਂ ਆਪਾਂ ਤੁਹਾਡੇ ਲਈ ਵੀਡੀਓ ਜਿਹੜੀ ਆ ਲੈ ਕੇ ਆਉਂਦੇ ਆ। ਬਿਲਕੁਲ ਨਾ ਦੇ ਬਰਾਬਰ ਜਿਹੜਾ ਖਰਚਾ ਹੁੰਦਾ ਵਾ, ਉਸ ਤਰੀਕੇ ਦੀਆਂ ਵੀਡੀਓ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।